ਰਾਮਦਾਸ ਚ ਪਾਸ਼ਾ ਜੀ ਨੇ ਅੰਮ੍ਰਿਤਸਰ ਦੀ ਪਾਉਣ ਪਿੱਤਰ ਧਰਤੀ ਤੇ ਇਹ ਇਤਿਹਾਸ ਸੁਣਾਉਣ ਵਾਲਿਓ ਕੇਸ ਖੜ ਸਾਹਿਬ ਦੇ ਵਿੱਚ ਪ੍ਰਸ਼ਾਦਾ ਛਕਣ ਵਾਲਿਓ ਮੇਰੀ ਬੇਨਤੀ ਹੈ ਕਿ ਇਹ ਗਰੀਬਾਂ ਦਾ ਕਿਉਂ ਗੜਕਟਿਆ ਜਾ ਰਿਹਾ ਹੈ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ ਮੈਂ ਆਪ ਜੀ ਨੂੰ ਭੰਡ ਨਹੀਂ ਲਿਆ ਸ਼ਰੋਣੀ ਕਮੇਟੀ ਵਾਲਿਓ ਇਸ ਬੇੜਪੂਰੀ ਵਾਲੇ ਦੀ ਦੁਕਾਨ ਸਿਰਫ 22 22 ਦੀ ਤਾਰਿਆਂ ਦੀ ਛਾਵੇਂ ਤੇ ਸੜਕ ਦੇ ਉੱਤੇ ਹੈ ਇਹਦਾ ਕਿਰਾਇਆ ਸਾਲ ਦਾ 2 ਲੱਖ ਰੁਪਇਆ ਹੈ ਆ ਤੁਹਾਨੂੰ ਦਿਖਾ ਦਈਏ ਬੇਲਪੁਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਨੰਦਪੁਰ ਸਾਹਿਬ ਦੀ ਧਰਤੀ ਦੇ ਜਦੋਂ ਦਰਸ਼ਕ ਦედაਰੇ ਕਰਨ ਆਏ ਸੁਣਿਆ ਸੀ ਕਿ ਇਹ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਇਹਨਾਂ ਦਾ ਕਿਰਾਇਆ ਜਦੋਂ ਹੁਲਾਮਹਲਾ ਹੁੰਦਾ ਹੈ ਇੱਥੇ ਕੋਈ ਕਾਬਗਲਾਸੀਆਂ ਵੇਚਣ ਵਾਲਾ ਭਾਵੇਂ ਤੁਰਿਆ ਫਿਰਦਾ ਵੇਚਦਾ ਹੈ ਉਹਦੇ ਕੋਲੋਂ ਵੀ 10-10 ਹਜ਼ਾਰ ਰੁਪਿਆ ਲਿਆ ਜਾਂਦਾ ਹੈ ਪਰ ਜਦੋਂ ਅਸੀਂ ਆਣ ਕੇ ਇਹ ਬੇਲਪੁਰੀ ਵਾਲੇ ਨੇ ਇਹ ਸਿਰਫ 2.5 बाई 2.5 ਦੀ ਜਗ੍ਹਾ ਹੈ ਕਿਉਂਕਿ ਤਾਰਿਆਂ ਦੀ ਛਾਵੇਂ ਆ ਕੋਈ ਦੁਕਾਨ ਨਹੀਂ ਗੁਰੂ ਰਾਮਦਾਸ ਜੀ ਪਾਸ਼ਾ ਜੀ ਨੇ ਅੰਮ੍ਰਿਤਸਰ ਦੀ ਪਾਣ ਪੇਤਰ ਧਰਤੀ ਤੇ ਇਹ ਇਤਿਹਾਸ ਸੁਣਾਉਣ ਵਾਲਿਓ ਕੇਸ ਖੜ ਸਾਹਿਬ ਦੇ ਵਿੱਚ ਪ੍ਰਸ਼ਾਦਾ ਛਕਣ ਵਾਲਿਓ ਮੇਰੀ ਬੇਨਤੀ ਹੈ ਕਿ ਇਹ ਗਰੀਬਾਂ ਦਾ ਕਿਉਂ ਗੜਕਟਿਆ ਜਾ ਰਿਹਾ ਹੈ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ ਮੈਂ ਆਪਜੀ ਨੂੰ ਭੰਡ ਨਹੀਂ ਲਿਆ ਸ਼੍ਰੋਮਣੀ ਕਮੇਟੀ ਵਾਲਿਓ ਮੈਂ ਹੱਡ ਬੀਤੀ ਦੇ ਜਿਹੜੀ ਸਾਹਮਣੇ ਪ੍ਰਤੱਖ ਚੀਜ਼ ਹੈ ਮੈਂ ਉਹ ਸੰਗਤ ਨੂੰ ਦਿਖਾ ਰਿਹਾ ਇਸ ਬੇੜਪੂਰੀ ਵਾਲੇ ਵੀ ਦੁਕਾਨ ਸਿਰਫ ਢਾਈ ਬਾਈ ਢਾਈ ਦੀ ਤਾਰਿਆਂ ਦੀ ਛਾਵੇਂ ਤੇ ਛੜਕ ਦੇ ਉੱਤੇ ਐ ਜਿਹਦੀ ਸੰਗਤ ਨੰਗਦੀ ਐ ਇਹਦਾ ਜਿਹੜਾ ਕਿਰਾਇਆ ਮੈਂ ਆਪ ਜੀ ਨੂੰ ਦੱਸਣ ਲੱਗਾ ਤੇ ਤੁਸੀਂ ਹੈਰਾਨ ਹੋ ਜਾਓਗੇ ਇਹਦਾ ਕਿਰਾਇਆ ਸਾਲ ਦਾ 2 ਲੱਖ ਰੁਪਇਆ ਐ ਆ ਤੁਹਾਨੂੰ ਦਿਖਾ ਦਈਏ ਬੇਲਪੁਰੀ ਜਿਹਦੀ 17000 ਰੁਪਇਆ ਇੱਕ ਮਹੀਨੇ ਦੀ ਜਾਨੀ ਕਿ ਪੇਮੈਂਟ ਬੰਦੀ ਐ ਸਿਰਫ ਇੱਕ ਮਹੀਨੇ ਦੀ 16000 ਤੇ ਕੁਝ ਰੁਪਏ ਬੰਦੀ ਐ ਜੇ ਆਪਾਂ 2 ਲੱਖ ਦੀ ਗੱਲ ਕਰਦੇ ਆ ਇਹ ਨੌਜਵਾਨ ਫਿਰ ਪੰਜਾਬ ਦੀ ਧਰਤੀ ਨੂੰ ਛੱਡ ਕੇ ਬਾਹਰ ਜਾਣਗੇ ਓਏ ਗੁਰੂ ਰਾਮਦਾਸ ਜੀ ਪਾਸ਼ਾ ਦਾ ਇਤਿਹਾਸ ਤੁਸੀਂ ਸੁਣਾਉਂਦੇ ਜੇ ਕਿ ਉੱਥੇ ਸਤਿਗੁਰਾਂ ਨੇ ਆਪ ਆਪਣੀ ਹੱਥੀਂ ਲੋਕਾਂ ਨੂੰ ਕਾਰੋਬਾਰ ਖੋਲ੍ਹ ਕੇ ਦਿੱਤੇ ਕਿ ਉਹ ਮੰਡੀ ਲੂਣ ਮੰਡੀ ਲੱਕੜ ਮੰਡੀ ਚੀਲ ਮੰਡੀ ਬਹੁਤ ਉਹ ਲਾਗੇ ਲਾਗੇ ਜਿਹੜੇ ਗੁਰੂ ਬਾਜ਼ਾਰ ਜਿਹੜੇ ਉੱਥੇ ਅੱਜ ਕਈ ਸੁਨਿਆਰੇ ਕਰੋੜਾਂ ਰੁਪਈਆ ਦਾ ਕੰਮ ਕਰ ਰਹੇ ਨੇ ਇਹ ਨੌਜਵਾਨਾਂ ਦਾ ਤੁਸੀਂ ਖੂਨ ਪੀਰ ਹੈ ਜੇ ਗਰੀਬਾਂ ਦਾ ਪਹਿਲਾਂ ਦੱਸੋ ਕਿ ਜਿਹੜਾ ਬੇਲਪੂਰੀ ਵੇਚਣ ਵਾਲਾ ਕੋਈ ਸ਼ਾਹੂਕਾਰ ਵੇਚੂਗਾ ਉਹ ਗਰੀਬ ਵੇਚੇਗਾ ਘਰ ਚੋਂ ਉੱਠ ਕੇ ਇਹਨਾਂ ਨੂੰ ਕਾਰੋਬਾਰ ਕੀ ਦੇਣੇ ਸੀ ਇਹਨਾਂ ਦੇ ਕਾਰੋਬਾਰ ਤੁਸੀਂ ਖੋਹ ਰਹੇ ਆਓ ਇਸ ਨੌਜਵਾਨ ਨਾਲ ਗੱਲ ਕਰਦੇ ਆਂ ਨੌਜਵਾਨਾ ਬਾਹਰ ਆੜ ਕੇ ਦੱਸੀ ਇਤਨੇ ਕੀ ਜਿੰਦਾ ਕਾਰੋਬਾਰ ਕਰਦਾ ਆ ਰਿਹਾ ਇੱਥੇ ਤੋਂ 5 ਸਾਲ ਹੋ ਗਏ ਜੀ ਇਹ ਦੁਕਾਨ ਦਾ ਕਿਰਾਇਆ ਸੱਚ ਬੋਲੋ ਆਪਾਂ ਕਿਸੇ ਨਿੰਦਿਆ ਨਹੀਂ ਕਰੇ 2 ਲੱਖ ਰੁਪਈਆ ਸਾਲ ਦਾ ਜੀ 2 ਲੱਖ ਰੁਪਈਆ ਸਾਲ ਦਾ ਦੱਸ ਰਿਹਾ ਕਿਰਾਇਆ ਕੋਈ ਸ਼ਰਮਣਾ ਮਰਜਣਾ ਚਾਹੀਦਾ ਇਸ ਰੂਮਣੀ ਕਮੇਟੀ ਵਾਲਿਆਂ ਨੂੰ ਅਰਬਾਂ ਰੁਪਈਆ ਦਾ ਬਾਈਟ ਤੁਸੀਂ ਅਜੇ ਅੱਗੇ ਕਿ ਦੱਸ ਰਹੇ ਜੇ ਕਿ ਸਾਡੇ ਕੋਲ ਅਰਬਾਂ ਰੁਪਈਆ ਹੈ ਉਹ ਕਿੱਥੇ ਲੈ ਕੇ ਜਾਣਾ ਕੋਈ ਪਾਕਿਸਤਾਨ ਦੀ ਜੰਗ ਵਾਸਤੇ ਰੱਖਿਆ ਹੈ ਕਿ ਨੇਪਾਲ ਦੀ ਜੰਗ ਵਾਸਤੇ ਰੱਖਿਆ ਹੈ ਉਹ ਇਹਨਾਂ ਨੌਜਵਾਨਾਂ ਨੂੰ ਕਾਰੋਬਾਰ ਖੋਲ੍ਹ ਕੇ ਦਿੰਦੇ ਤੇ ਅੱਜ ਇਹਨਾਂ ਦੇ ਗੜਾਂ ਦੇ ਵਿੱਚ ਗਾਤਰੇ ਦੇ ਸਿੱਖੀ ਸਰੂਪ ਹੋਣੇ ਸਨ ਸੱਚੀ ਗੱਲ ਦੋ ਦੋ ਲੱਖ ਕਿੰਨਾ ਦੋ ਲੱਖ ਕਿੰਨੇ ਚਿਰ ਤੁਸੀਂ ਰੇੜੀ ਲਾ ਲਏ 10 ਦੁਕੀ ਕੋਲ ਤੇ ਬੰਦਾ ਕਿਰਾਇਆ ਇਹ ਫਿਰ ਕਿਰਾਇਆ ਕਿਵੇਂ ਬਣਾਏਗਾ ਮੈਂ ਵੀ ਦੱਸ ਦਾਂ ਆਪ ਜੀ ਨੂੰ ਮੈਂ ਕੋੜੋ ਨਹੀਂ ਕਹਿ ਰਿਹਾ ਵੀਰ ਜੀ ਨੇ ਸੱਚੀ ਗੱਲ ਅਖਲੀ ਹੈ ਜਿਹੜੀ 10 ਰੁਪਈਆ ਦੀ ਚੀਜ਼ ਐ ਫਿਰ ਇਹ 50ਵਾਂ ਦੀ ਵੇਚਣ ਗਿਆ ਇਦਾਂ ਹੀ ਆ ਜੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੈਂ ਕੋੜੋ ਨਹੀਂ ਕਹਿ ਰਿਹਾ ਆ ਤੁਹਾਨੂੰ ਹੋਰ ਵੀ ਦੁਕਾਨਾਂ ਤੇ ਮੈਂ ਲੈ ਕੇ ਜਾਂਦਾ ਕੱਲਾ ਵੀਰ ਇਹਦਾ ਨੌਜਵਾਨ ਬੇਲਪੂੜੀ ਲਾ ਕੇ ਬੈਠਾ ਪੰਜਾਬ ਦੀ ਸਪੈਸ਼ਲ ਸੱਚੀ ਮਿੱਟੀ ਬੇਲਪੂੜੀ ਇਹ ਦੁਕਾਨਦਾਰ ਵੀ ਜਿਹੜਾ ਵਾ ਉਹ ਵੀ 10 ਰਸੀ ਰਾਤੀ ਕਿ ਇਸ ਦੁਕਾਨ ਦਾ ਕਿਰਾਇਆ 2 ਲੱਖ ਰੁਪਈਆ ਇੱਕ ਸਾਲ ਦਾ ਤਾਰਿਆਂ ਦੀ ਛਾਵੇਂ ਔਰ ਮਰਜ਼ੋ ਕਿਤੇ ਤੁਸੀਂ ਦੁਕਾਨਾ ਪਾ ਕੇ ਦਿੱਤੀ ਆ ਉਹਦੇ ਫਿਰ ਤੁਸੀਂ ਮੰਨੀਏ ਕਿ ਲੱਖ ਰੁਪਈਆ ਤੁਹਾਡਾ ਲੱਗਾ ਇਹ ਤੇ ਕੀ ਤਾਰਿਆਂ ਦੀ ਛਾਵਾਂ ਵਿੱਚ ਬੈਠੇ ਨੇ ਆਪਣੇ ਕਾਰੋਬਾਰ ਕਰਦੇ ਤੇ 2 ਲੱਖ ਰੁਪਈਆ ਕਿਰਾਇਆ ਆ ਜਿਹੜੀਆਂ ਦੁਕਾਨਾਂ ਨੇ ਇਹਨਾਂ ਦਾ 3 ਜਾਂ 4 ਲੱਖ ਰੁਪਈਆ ਕਿਰਾਇਆ ਹੈ ਜੂਸ ਵਾਲਾ ਤਿੰਨ ਕਿਹੜੀ ਛੱਤ ਵਿੱਚ ਆ ਗਈ ਸੀ ਨਾ ਛੱਤ ਤੇ ਨਾ ਕੋਈ ਦੁਕਾਨ ਹੈ ਦੁਕਾਨ ਦਾ ਕਿਰਾਇਆ ਮੰਨਿਆ ਸੀ ਅਸੀਂ ਕਿ ਦੁਕਾਨ ਦਾ ਕਿਰਾਇਆ ਮੰਨਦਾ ਹੈ ਕਿ ਦੁਕਾਨ ਤੇ ਲੱਖਾਂ ਰੁਪਈਆ ਪਹਿਲਾਂ ਜ਼ਮੀਨ ਖਰੀਦੀ ਜਾਂਦੀ ਹੈ ਜ਼ਮੀਨ ਖਰੀਦ ਤੋਂ ਬਾਅਦ ਦੁਕਾਨ ਬਣਾਈ ਜਾਂਦੀ ਹੈ ਫੈਡਰ ਲਾਇਆ ਜਾਂਦੇ ਨੇ ਬੱਤੀ ਦਾ ਪ੍ਰਬੰਧ ਕੀਤਾ ਜਾਂਦਾ ਹੈ ਇਹ ਮੈਂ ਨੌਜਵਾਨਾਂ ਨਾਲ ਗੱਲ ਕਰਦਾ ਵੀਰ ਜੀ ਕਿਨੇ ਕਿਰਦਾ ਯੂਸ ਦਾ ਕੰਮ ਕਾਰੋਬਾਰ ਕਰਿਆ ਰੇ ਤੋਂ ਲਾਏ ਥੋੜਾ 8-10 ਸਾਲ ਹੋ ਗਏ ਰੋੜੀ ਲੱਗੀਆਂ 8 8-10 ਸਾਲ ਹੋ ਗਏ ਕਿੰਨਾ ਕਿਰਾਇਆ ਇੰਨੇ ਦਾ 290000 ਰੁਪਏ ਜਾਂਦਾ ਸਾਲ ਦੋ ਲੱਖ 90000 ਰੁਪਿਆ ਦੱਸ ਰਿਹਾ ਤਾਰਿਆਂ ਦੀ ਛਾਵੇਂ ਤਾਨੂੰ ਦਿਖਾ ਦੋ ਇੱਕ ਵਾਰ ਤਾਰਿਆਂ ਦੀ ਛਾਂ ਜੇ ਕੋਈ ਉੱਤੇ ਨਾ ਇਹ ਪਾਸਾ ਦੇ ਇੱਕ ਰਸਤੇ ਦਾ ਕਿਰਾਇਆ ਲੈਰੇਟਰ ਕੋ ਕਰਾ ਇਹ ਐਸਜੀਪੀਸੀ ਲੈਣ ਦੀ ਇਹ ਸ਼ਰੋਮਣੀ ਕਮੇਟੀ ਕਰਾ ਲੈ ਰਹੀ ਉਹ ਨੌਕਰੀਆਂ ਦੇਣ ਦੀ ਥਾਂ ਤੇ ਇਹਨਾਂ ਦੇ ਕੋਲੋਂ ਲੱਖਾਂ ਰੁਪਈਆ ਜਿਹੜਾ ਵਟੋਰਾ ਕਿੰਨੀਆਂ ਦੁਕਾਨਾਂ ਦੀ ਗਿਣਤੀ ਕਰ ਲਈ ਕਿੰਨੀ ਦੁਕਾਨਾਂ ਹੋ ਸਕਦੀਆਂ ਇਸ ਤੋਂ ਘੱਟੋ ਘੱਟ ਵੀ 10-12 ਰੇੜੀਆਂ ਹੱਦੀ ਥੋੜਨੀ 10-12 ਕਿੰਨਾ ਕਰੋੜ ਰੁਪਈਆ ਮੇਰੇ ਸਹਾਨੂੰ ਕਰੋੜਾ ਰੁਪਈਆ ਬੰਦਾ ਜੇ ਆਓ ਆਪਾਂ ਮੇਰੀ ਸੰਗਤ ਨੂੰ ਬੇਨਤੀ ਹੈ ਮੋਰਚੇ ਤੇ ਬੜੇ ਲੱਗਣ ਵਾਲੇ ਨੇ ਆਹ ਮੋਰਚਾ ਲਾ ਕੇ ਤੇ ਇਹਨਾਂ ਨੂੰ ਕੰਮ ਕਰੀਏ ਇਹਨਾਂ ਨੂੰ ਗੁਰੂ ਘਰੋਂ ਚੋ ਕੱਢੀਏ ਮੇਰੀ ਬੇਨਤੀ ਆਓ ਮੈਂ ਇੱਕ ਗੋਲ ਗੱਪੇ ਵਾਲੀ ਰੇੜੀ ਵਾਲ ਹਾਂ ਇਹ ਵੀ ਆਪਣੀ ਅਜੀ ਦਾ 220000 ਰੁਪਏ ਜਾਂਦਾ ਕਿ ਆ ਜਿਹੜੀ ਇੱਕ ਰਿਹੜੀ ਹੈ ਗੋਲ ਗਪਿਆੜੀ ਆ ਵੇਖ ਲੋ ਅਗਲੇ ਬੰਦੇ ਨੂੰ ਦਿਖਾ ਲੋ ਲਿਖਿਆ ਹੋਣਾ ਚਾਰਡ 5811 ਗੋਲ ਗਪੀ ਇਹੋ ਵੀਰ ਦੀ ਦੱਸ ਰਹੇ ਨੇ ਇਹਦਾ ਕਿੰਨਾ ਕਰਾਇਆ 220000 ਰੁਪਏ ਇਹ ਤਾਂ 2 ਲੱਖ 20 ਲੱਖ ਦੋ ਦੋ ਮਾਫੀ ਦਿਓ 220000 ਰੁਪਿਆ ਕਰਾਇਆ ਸਾਲ ਦਾ ਇਹ ਕੇਵਲ ਗੋਲ ਗੱਪਿਆਂ ਦੀ ਰੇੜੀ ਲਾਉਂਦਾ ਹੀ ਉਹ ਰੇੜੀ ਮੇਰੀ ਆਪਣੀ ਹੈ ਰੇੜੀ ਇਹਦੀ ਆਪਣੀ ਹੈ ਰੇੜੀ ਵੀ ਆਪਣੀ ਹੈ ਕੋਈ ਰੇੜੀ ਨਹੀਂ ਸਰੋਵਣੀ ਕਮੇਟੀ ਵਾਲਿਆਂ ਨੇ ਦਿੱਤੀ ਕਿ ਜਾਂ ਗੋਲ ਗੱਪੇ ਬਣਾ ਕੇ ਇਹ ਦਿੰਦੇ ਨੇ ਸਰੋਵਣੀ ਕਮੇਟੀ ਵਾਲੇ ਗੋਲ ਗੱਪੇ ਬਣਾ ਕੇ ਹੁੰਦੇ ਨੇ ਗੋਲ ਗੱਪੇ ਵੀ ਆਪ ਘਰੋਂ ਤਿਆਰ ਕਰਕੇ ਲੈ ਕੇ ਆਉਂਦੇ ਨੇ ਮੈਨੂੰ ਪਤਾ ਕਿ ਜਿਹੜਾ ਮੈਦਾ ਦੇ ਰਵਾ ਪੈ ਕੇ ਗੋਲ ਗੱਪਾ ਜਦੋਂ ਚੁੱਲ੍ਹੇ ਦੇ ਲਾਗੇ ਬਣਾ ਪਤਾ ਉਹਦੋਂ ਲੱਗਦਾ ਹੈ ਇਹ ਗੋਲ ਗੱਪੇ ਆਪਣੇ ਲੈ ਕੇ ਆਏ ਨੇ ਸਰੋਵਣੀ ਕਮੇਟੀ ਵਾਲਿਆਂ ਨੇ ਨਹੀਂ ਬਣਾ ਕੇ ਦੇ ਕੇ ਗਏ ਇਹ ਖਿਆਲ ਉਸ ਚੀਜ਼ ਦਾ ਆ ਵੀ ਜੂਸ ਵਾਲੀ ਦੁਕਾਨ ਆ ਉਹ ਸਾਰੀਆਂ ਦੁਕਾਨਾਂ ਦੀ ਸਾਈਡ ਗਿਆ ਪ੍ਰੇਤ ਕੰਨਾ ਭਈਆ ਇਹ 10 ਰੁਪਏ ਦੀ ਚੀਜ਼ 100 ਦੀ ਵੇਚਣ ਗਿਆ ਕਿਰਾਇਆ ਉਹਨੇ ਕਿੱਥੋਂ ਗੱਡਣਾ ਹੈ ਬਿਲਕੁਲ ਉਹ ਸ਼ਰਮਣਾ ਮਰ ਜਾਓ ਸ਼ਰੂਮਣੀ ਕਮੇਟੀ ਵਾਲਾ ਕੀ ਹੋ ਗਿਆ ਤੁਹਾਨੂੰ ਕਿੰਨਾ ਪੈਸਾ ਕਿੱਥੇ ਲੈ ਕੇ ਜਾਣਾ ਮੈਨੂੰ ਜਾਪਦਾ ਕਿ ਇਹ ਜਰੂਰ ਬਾਦਲ ਦਾ ਬਾਦਲ ਪਰਿਵਾਰ ਦਾ ਠੇਕਾ ਹੋ ਗਿਆ ਜਾਂ ਉਹਦੇ ਰਿਸ਼ਤੇਦਾਰ ਦਾ ਠੇਕਾ ਹੋਊਗਾ ਮੈਂ ਕੋੜੋ ਨਹੀਂ ਗੱਲ ਕਹਿ ਰਿਹਾ ਕਿਉਂਕਿ ਮੈਂ ਇੱਕ ਭੈਣ ਮੰਝਾ ਲਾ ਕੇ ਕੋਲੇ ਮੁਹੱਲੇ ਦੇ ਚਾਹੁੰਦੀ ਸੀ ਕਿ ਮੈਂ ਇੱਥੇ ਪ੍ਰਸ਼ਾਦ ਵਿੱਚ ਆ ਉਹਨੂੰ ਪ੍ਰਸ਼ਾਦ ਵਿੱਚ ਉਹਨੂੰ ਦਿੱਤਾ ਗਿਆ ਹੁੰਦੇ ਪਹਿਲਾਂ ਠੇਕਾ ਬਾਹਰ ਦੇ ਫਿਰ ਇੱਥੇ ਮੰਝਾ ਲੋਣਾ ਇੱਥੇ ਇੰਨੀ ਗੁੰਡਾਗਰਦੀ ਹੁੰਦੀ ਹੈ ਇਹਨਾਂ ਦੁਕਾਨਦਾਰਾਂ ਨਾਲ ਮੈਂ ਕੋਲਾ ਨਹੀਂ ਕਹਿ ਰਿਹਾ ਮੇਰੀ ਬੇਨਤੀ ਹੈ ਉਹ ਆਪਾ ਇਹਨਾਂ ਵੀਰਾਂ ਦੀ ਨੌਜੋ ਨਾ ਦੀ ਮਦਦ ਕਰੀਏ ਇਹ ਅੱਜ ਸਿੱਖੀ ਸਰੂਪ ਤੋਂ ਹੋਣੇ ਚਾਹੀਦੇ ਸਨ ਇਹਨਾਂ ਨੂੰ ਕਾਰੋਬਾਰ ਖੋਲ੍ਹ ਕੇ ਦਿੱਤੇ ਜਾਂਦੇ ਸਨ ਉਹ ਗੁਰੂ ਅਮਰਦਾਸ ਜੀ ਦਾ ਇਤਿਹਾਸ ਪੜੋ ਉਹਨਾਂ ਨੇ ਨਗਰ ਵਸਾਏ ਨਗਰ ਅਨੰਦਪੁਰ ਸਾਹਿਬ ਦੀ ਨਾਨਕ ਚੱਕ ਨਾਨਕੀ ਦੇ ਨਾਂ ਤੇ ਦੇ ਵੇਚਿਆ ਨਾਨਕੀ ਦੇ ਨਾਂ ਤੇ ਜਗਾ ਖਰੀਦੀ ਤੇ ਆ ਸੁਣਾਉਣ ਵਾਲੇ ਪਹਿਲਾਂ ਆਪ ਤੇ ਹਣ ਆਪਣੀ ਪੀੜ ਤੋਂ ਛੋਟਾ ਮਰੋ ਕੀ ਕਰਦੇ ਆ ਇਥੇ ਸਾਰੀ ਜਗਾ ਜਿਹੜੀ ਆ ਸਤਿਗੁਰਾਂ ਨੇ ਆਪ ਅਥੀ ਗੁਰੂ ਤੇਗਵਰ ਪਾਤਸ਼ਾਹ ਜੀ ਨੇ ਲੈ ਕੇ ਤੇ ਫਿਰ ਲੋਕਾਂ ਨੂੰ ਕਿਹਾ ਕਿ ਘਰ ਵਸਾਓ ਇਥੇ ਤੇ ਤੁਸੀਂ ਕਾਰੋਬਾਰ ਦੇਣ ਦੀ ਥਾਂ ਇਹਨਾਂ ਦੇ ਕੋਲੋਂ ਲੱਖ ਰੁਪਇਆ ਬਟੋਰੇ ਜੀ ਵੀਡੀਓ ਵੱਟ ਵੱਟ ਸ਼ੇਅਰ ਕਰ ਦਿਓ ਤੇ ਇਹਨਾਂ ਦੁਕਾਨਦਾਰਾਂ ਨੂੰ ਮੇਰੀ ਬੇਨਤੀ ਹੈ ਕਿ ਸਾਰੀ ਸੇਕ ਕੌਮ ਨੂੰ ਬੇਨਤੀ ਹੈ ਕਿ ਜਰੂਰ ਇਹਨਾਂ ਦੀ ਮਦਦ ਕਰੀਏ ਇਹਨਾਂ ਨੂੰ ਨਹੀਂ ਜਿਹੜਾ ਨਹੀਂ ਦੇ ਸਕਦੇ ਤੇ 4-5000 ਰੁਪਿਆ ਕਰਾਇਆ ਵੀ ਇਹ ਪਰ ਨੂੰ ਤਿਆਰ ਹੈ ਕਿ ਹੁਣ ਜਿਹੜੇ ਲੱਖਾਂ ਰੁਪਿਆ ਜਿਹੜਾ ਕਰਾਇਆ ਤੋ ਫਿਰ ਕਿਦਾਂ ਮੈਂ ਨਹੀਂ ਕਹਿ ਰਿਹਾ ਆ ਜੂਸ ਦਾ ਗਲਾਸ ਹੈ ਤੇ ਹੁਣ ਜੂਸ ਦਾ ਗਲਾਸ ਕਿਵੇਂ ਆ ਜਦੋਂ ਅਸੀਂ ਬਾਹਰੋਂ ਪੀਂਦੇ ਆ ਤੇ ਇੱਕ ਸਿੰਘ ਨੇ ਕਾਫੀ ਦਾ ਕੱਪ ਪੀ ਲਿਆ ਜੀ ਕਾਫੀ ਦਾ ਕੱਪ 50 ਰੁਪਿਆ ਦਾ ਛੋੜਾ ਜੀ ਤੇ ਇੱਕ ਪਰੌਂਠਾ ਜਿਹੜਾ 50 ਰੁਪਿਆ ਦਾ 50 ਦਾ ਪਰੌਂਠਾ ਇਹ ਪੰਜਵਾਂ ਹੌਰਾ ਗੋਫੀ ਦਾ ਕਾਬਲ ਕਾਪੂ ਹੀ ਨਿਗਾਹਿਆ ਜਿਹੜਾ ਆਮ ਆਪਾਂ 10 ਰੁਪਏ ਦਾ ਬੀ ਲੀਨੇ ਆ ਕਿਵੇਂ ਉਹਨੂੰ ਫਿਰ ਪੁੱਛਿਆ ਭਾਈ ਇਹ ਕੀ ਕਰਾਇਆ ਹੁੰਦਾ ਇੱਥੇ ਪੁੱਛ ਕੇ ਕੋ ਸਭ ਤੋਂ ਮਹਿੰਗੀ ਅਸੀਂ ਤਾਰਿਆਂ ਦੀ ਛਾਂ ਕੀ ਥੱਲੇ ਰੇੜੀ ਲਾ ਕੇ ਜਦੋਂ ਕਰਾਇਆ ਭਰਦਿਆਂ ਫਿਰ ਹਾਂ ਨੂੰ ਕਰਾ ਕੇ ਤੋਂ ਪੂਰਾ ਕਰਨਾ ਪੈਣਾ ਮੇਰੀ ਬੇਨਤੀ ਹੈ ਇਹ ਪੁੱਛੀ ਆਪਾਂ ਪੁੱਛਣਾ ਚਾਹੀਦਾ ਹੈ ਕਿ ਕਰਾਇਆ ਕਿੱਥੇ ਜਾਂਦਾ ਹੈ ਕੌਣ ਲੈ ਕੇ ਜਾਂਦਾ ਹੈ ਤੇ ਕਿਹਨੂੰ ਦਿੱਤਾ ਜਾਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ